ਹਾਂਜੀ, ਇਹ ਨਾ ਸ਼ਾਮ ਦਾ ਟਾਈਮ ਹੈ ਰਹਿਰਾਸ ਸਾਹਿਬ ਦਾ, ਤੇ ਸਾਡੇ ਜਿੱਥੇ ਆ ਲੰਗਰ ਹਾਲ ਬਣਦਾ ਪਿਆ, ਇਹਦੀ ਬੈਕ ਸਾਈਡ ਪਈ ਸੀ ਬਜਰੀ, ਉੱਥੋਂ ਚੁੱਕ ਕੇ ਅੰਦਰ ਸੁੱਟਦੇ ਪਏ ਆ, ਕਿਉਂਕਿ ਨੈਕਸਟ ਡੇ ਲੈਂਟਰ ਦਾ ਕੰਮ ਹੋਣਾ ਸੀਗਾ, ਲੈਂਟਰ ਪੈਣਾ ਸੀ। ਤਾਂ ਕਰਕੇ ਸ਼ਾਮਾਂ ਨੂੰ ਸਾਰੀ ਤਿਆਰੀ ਕਰਦੇ ਪਏ ਸੀ ਕਿ ਕਰਕੇ ਰੱਖ ਲਈਏ ਕਿ ਸਵੇਰੇ ਪ੍ਰੋਬਲਮ ਨਾ ਹੋਏ। ਤੇ ਦੁਬਾਰਾ ਫਿਰ ਆਇਆ ਲੈ ਕੇ, ਤੇ ਮੈਂ ਬੈਠੀ ਹੋਈ ਸੀ ਸੂਟ ਸੀਨ ਆਪਣਾ, ਤੇ ਮੈਂ ਬੈਠੀ ਬੈਠੀ ਨੇ ਵੀਡੀਓ ਬਣਾ ਲਈ ਕਿ ਚੱਲ ਮੈਂ ਵੀਡੀਓ ਬਣਾ ਲੈਂਦੀ ਆ। ਔਰ ਇਸ ਤੋਂ ਬਾਅਦ ਆ ਦੇਖੋ, ਮੈਂ ਸਲਵਾਰ ਸੀਂਦੀ ਪਈ, ਮੈਂ ਚਲ ਥੋੜੀ ਜਿਹੀ ਇਹਦੀ ਵੀ ਵੀਡੀਓ ਬਣਾ ਲੈਂਦੀ ਆ। ਔਰ ਇੱਥੇ ਮੈਂ ਆਪਣਾ ਸੂਟ ਸ਼ਰਟ ਰੈਡੀ ਹੋ ਗਈ ਤੇ ਆ ਸਲਵਾਰ ਤੇ ਮੈਂ ਪੌਂਚੇ ਬਣਾਉਣ ਲੱਗੀ ਸੀਗੀ। ਕੀ ਕੀ ਬਣਨਾ ਹੈ ਅੱਜ?
ਅੱਜ ਮਟਰ ਪਨੀਰ ਜੀ, ਚਨੇ ਦਾਲ, ਕੜੀ, ਪੂੜੀ।
ਹਾਂ, ਹੂੰ, ਔਰ ਮਿੱਠੇ 'ਚ?
ਹਾਂਜੀ, ਮਿੱਠੇ ਦੇ ਹਲਵਾ।
ਮਿੱਠੇ 'ਚ? ਠੀਕ ਹੈ। ਬਸ ਅੱਜ ਲੈਂਟਰ ਦਾ ਕੰਮ ਸ਼ੁਰੂ ਹੋਣਾ ਆ, ਲੈਂਟਰ ਪੈਣਾ ਹੈ ਅੱਜ। ਸਾਰੇ ਆ ਗਏ ਨੇ ਤੇ ਮਜ਼ਦੂਰ ਆਏ ਨੇ, ਮਸ਼ੀਨ ਆ ਗਈ ਹੈ ਇਹਦੇ ਨਾਲ। ਇੱਥੇ ਚਣੇ ਰੱਖੇ ਆ ਉਬਲਣੇ। ਮੈਂ ਇੱਥੇ ਅੰਦਰ ਬੈਠੀ ਹੋਈ ਹਾਂ, ਅੰਦਰੋਂ ਹੀ ਵੀਡੀਓ ਬਣਾਉਂਦੀ ਪਈ ਹਾਂ ਕਿਉਂਕਿ ਹੁਣੇ ਜਾਊਂਗੀ ਬਾਹਰ। ਤੇ ਮਸ਼ੀਨ ਨੂੰ ਮਸ਼ੀਨ ਦੀ ਜਗ੍ਹਾ ਤੇ ਸੈੱਟ ਕਰਨ ਲੱਗਿਆ ਕਿ ਜਿੱਥੋਂ ਸਮਾਨ ਉੱਪਰ ਲਿਜਾਣ 'ਚ ਇਹਨਾਂ ਨੂੰ ਸੌਖਾ ਹੋਏ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਸਾਡੇ Gurdwara Sahib ਦਾ ਲੈਂਟਰ ਦਾ ਕੰਮ ਚੱਲੋ ਹੋ ਜਾਣਾ ਆ ਬਹੁਤ। ਹਾਂਜੀ, ਤਾਂ ਨੈਕਸਟ ਮਾਰਨਿੰਗ ਇੱਥੇ ਉੱਪਰ ਆਈ ਸੀ ਦਿਖਾਉਣ ਵਾਸਤੇ ਕਿ ਲੈਂਟਰ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਦਿਖਾਣੀ ਆ, ਤੇ ਉਸ ਤੋਂ ਬਾਅਦ ਜਦੋਂ ਲੈਂਟਰ ਪੈਂਦਾ ਹੋਏਗਾ। ਤੇ ਆ ਸੀਮੈਂਟ ਆਇਆ ਸੀਗਾ, ਤੇ ਉਹ ਹੀ ਪਹਿਲਾਂ ਕਹਿੰਦੇ ਸੀ ਕਿ ਟਰੱਕ ਅੰਦਰ ਆ ਜੇ, ਪਰ ਨਹੀਂ ਤੇ ਫਿਰ ਬਾਹਰੋਂ ਹੀ ਸੀਮੈਂਟ ਚੁੱਕ ਕੇ ਲਿਆਉਣਾ ਪਿਆ, ਮਤਲਬ ਟਰੱਕ ਉੱਥੇ ਹੀ ਖੜਾ ਰਿਹਾ ਸੀਗਾ। ਇਹ ਤੜਕਾ ਹੈ? ਅੱਛਾ, ਨਹੀਂ, ਸਭ ਤੜਕਾ ਹੈ ਇਹ ਤਾਂ। ਠੀਕ। ਕੁਛ ਖਾਂਦੇ ਪਏ ਅਜੇ, ਨਾਸ਼ਤਾ ਕਰਨ ਲੱਗੇ ਆ, ਉਸ ਤੋਂ ਬਾਅਦ ਫਿਰ ਸ਼ੁਰੂ ਕਰਨਗੇ ਕੰਮ। ਇੱਧਰ ਸਬਜ਼ੀ ਬਣ ਗਈ, ਪੂਰੀਆਂ ਬਣਦੀਆਂ ਪਈਆਂ ਆ, ਬੈਠੇ ਹੋਏ ਆ ਨਾਸ਼ਤਾ ਕਰਨ।
ਮੰਨਤ ਜੰਨਤ ਅੰਦਰ ਖਾਣ ਲੱਗੀਆਂ ਆ, ਉਹਨਾਂ ਵਾਸਤੇ ਗਰਮ ਗਰਮ ਪੂਰੀਆਂ ਲੈ ਆਈਆਂ। ਹਲੋ ਫੜੋ। ਤੇ ਮੇਰੇ ਵਾਸਤੇ ਲੱਥਦਾ ਪਿਆ ਫੁਲਕਾ, ਮੈਂ ਇੱਕ ਪੂੜੀ ਖਾ ਲਈ ਹੈ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਤੇ ਉਦੋਂ ਦੀ ਮੈਂ ਇਦਾਂ ਹੀ ਵਿਖਾਈ ਜਾਣ ਡਈ ਆ ਤੇ ਮੈਂ ਵੀਡੀਓ 'ਚ ਆਈ ਨਹੀਂ, ਹੁਣ ਆਈ ਆ। ਕੁਛ ਕੱਲ ਸ਼ਾਮ ਦੀ ਕਲਿੱਪ ਸੀ ਜਦੋਂ ਸਮਾਨ ਆਇਆ, ਪਿੱਛੇ ਬਜਰੀ ਪਈ ਹੋਈ ਸੀ ਜਿਹੜੀ ਕਿ ਉਹ ਅੰਦਰ ਢੋਈ ਹੈ। ਫਿਰ ਸਵੇਰ ਦਾ ਤੁਹਾਨੂੰ ਦਿਖਾਉਂਦੀ ਪਈ ਆ, ਤੁਸੀਂ ਦੇਖਿਆ ਸਭ ਕੁਝ। ਹੁਣ ਉਹਨਾਂ ਨੇ ਲੰਚ ਕਰ ਲਿਆ, ਟਾਈਮ ਹੋ ਗਿਆ ਸਾਢੇ ਨੌ। ਸਾਢੇ ਨੌ ਵਜੇ ਮਸ਼ੀਨ ਚਾਲੂ ਹੋ ਗਈ ਹੈ, ਸਟਾਰਟ ਹੋ ਗਈ ਹੈ ਤੇ ਦੇਖੋ ਕਿੰਨੇ ਵਜੇ ਤੱਕ। ਔਰ ਮੈਂ ਤੁਹਾਨੂੰ ਸਟਾਰਟਿੰਗ 'ਚ ਸਾਰਾ ਕੁਝ ਦਿਖਾਤਾ ਆ, ਪੂੜੀਆਂ ਬਣਦੀਆਂ ਪਈਆਂ, ਪ੍ਰਸ਼ਾਦ ਬਣਿਆ, ਅਰਦਾਸ ਹੋਈ, ਹਨਾ, ਸਭ ਕੁਝ। ਤੇ ਉਸ ਤੋਂ ਬਾਅਦ ਹੁਣ ਜਦੋਂ ਆਂਟੀ ਵਰੀ ਆਉਣਗੇ ਤੇ ਫਿਰ ਮੈਂ ਵਲੋਗ ਕੰਟੀਨਿਊ ਕਰੂੰਗੀ। ਮੈਂ ਇੱਕ ਪੂੜੀ ਖਾਧੀ ਬਸ, ਬਹੁਤ ਟੇਸਟੀ ਸੀ। ਥੋੜ੍ਹੇ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਪੂੜੀਆਂ ਬਣੀਆਂ, ਮੈਂ ਨਹੀਂ ਖਾਧੀਆਂ। ਮੈਂ ਥੋੜ੍ਹਾ ਜਿਹਾ ਪਰਹੇਜ਼ ਕਰਦੀ ਪਈ ਹਾਂ ਕਿ ਮੈਂ ਬਹੁਤ ਜ਼ਿਆਦਾ ਫਾਸਟ ਫੂਡ ਖਾਧਾ ਆ ਤੇ ਉਹ ਨੁਕਸਾਨ ਕਰਦਾ ਹੈ, ਇਸ ਲਈ ਕਿ ਸ਼ਾਇਦ ਥੋੜ੍ਹੇ ਦਿਨਾਂ ਤੱਕ ਮੈਂ ਪੇਕੇ ਜਾਣਾ ਆ ਔਰ ਉੱਥੇ ਮੈਂ ਕੁਝ ਖਾ ਲੂੰਗੀ, ਖਾਧਾ ਜਾਂਦਾ ਟਰੈਵਲ ਦੇ ਵਿੱਚ ਔਰ ਉੱਥੇ ਜਾ ਕੇ ਵੀ, ਤੇ ਇਸ ਲਈ ਕਿ ਥੋੜ੍ਹਾ ਬੈਲੈਂਸ ਕਰਦੀ ਪਈ ਆ ਕਿ ਉਹ ਨਾ ਖਾਵਾਂ। ਮੇਰੇ ਵਾਸਤੇ ਮੈਨੂੰ ਫੁਲਕੇ ਲਾਉਣ ਲੱਗੀ, ਮੈਂ ਕਿਹਾ ਦੋ ਫੁਲਕੇ ਲਾ ਦੇ ਮੈਨੂੰ, ਸਬਜ਼ੀ ਮੈਂ ਇਹੋ ਹੀ ਲੈ ਲੂੰਗੀ ਔਰ ਪੂਰੀ ਨਹੀਂ ਖਾਊਂਗੀ ਤੇ ਫੁਲਕੇ ਖਾ ਲੂੰਗੀ। ਬਾਕੀ ਕੰਮ ਸ਼ੁਰੂ ਹੋ ਗਿਆ, ਚਲੋ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਿੰਦੀ ਹਾਂ। ਹੈਲੋ ਕਰ ਜੋ, ਅੱਜ ਇਹਨਾਂ ਦਾ ਕੰਮ ਸਿਰੇ ਚੜ੍ਹਨ ਲੱਗਾ ਆ। ਆਹੋ, ਇਹਨਾਂ ਦਾ ਅੱਜ ਮਿਹਨਤ ਸਿਰੇ ਚੜ੍ਹਨ ਲੱਗੀ ਏ। ਬਿਲਕੁਲ ਬਿਲਕੁਲ, ਸਾਡੇ ਮੇਨ ਮਿਸਤਰੀ ਗਏ ਉਧਰ। ਵਾਹਿਗੁਰੂ ਆਪਣਾ, ਨਾਲੇ ਗੁਰਦੁਆਰੇ ਦਾ ਕੰਮ ਆ, ਕਿਤੋਂ ਦਾ ਵੀ ਹੋਏ ਤੇ ਵਧੀਆ ਵਧੀਆ ਹੀ ਹੁੰਦਾ ਆ। ਇਹ ਦੁਪਹਿਰਾਂ ਦੀ ਰਾਤ ਦੀ, ਦੁਪਹਿਰਾਂ ਨੂੰ ਰਾਤ ਨੂੰ, ਦੁਪਹਿਰਾਂ ਨੂੰ ਵੀ ਖਾਣੀ ਇਹਨਾਂ ਨੇ? ਅੱਛਾ, ਫਿਰ ਰਾਤ ਨੂੰ ਵੀ ਖਾਣੀ ਹੈ। ਅੱਛਾ, ਤਿੰਨ ਟਾਈਮ ਆ। ਇੱਥੇ ਆਟਾ ਇੰਨਾ, ਮੈਂ ਨਾਲ ਨਾਲ ਮੈਂ ਵੀਡੀਓ ਬਣਾ ਲਾ ਨਾ। ਕੰਮ ਚੱਲਦਾ ਪਿਆ ਪੂਰੇ ਜੋਰਾਂ ਸ਼ੋਰਾਂ ਨਾਲ।
ਇਹ ਲੰਚ ਦੀ ਤਿਆਰੀ ਹੋਣ ਦੀ ਹੈ। ਪਹਿਲਾਂ ਬ੍ਰੇਕਫਾਸਟ ਕੀਤਾ, ਹੁਣ ਲੰਚ 'ਚ ਕੜੀ ਚਾਵਲ, ਫੁਲਕੇ ਔਰ ਪੂੜੀਆਂ, ਫੁਲਕੇ ਨਹੀਂ ਪੂੜੀਆਂ, ਛੋਲੇ, ਔਰ ਰਾਤ ਨੂੰ ਵੀ ਇਹੋ ਹੀ ਚੱਲ ਜਾਣੇ ਆ। ਬੱਦਲ ਹੁੰਦਾ ਪਿਆ ਨਾ ਛਿੱਟਾਂ ਦਾ ਕੋਈ, ਇਸ ਕਰਕੇ ਸੀਮੈਂਟ ਨੂੰ ਢੱਕਦੇ ਪਏ ਆ, ਕਿਉਂਕਿ ਮੀਂਹ ਦੇ ਵਿੱਚ ਜ਼ਿਆਦਾ ਨੁਕਸਾਨ ਹੈ। ਸੱਚੇ ਪਾਤਸ਼ਾਹ ਅੱਜ ਤੇ ਮੀਂਹ ਨਾ ਪਏ ਵਾਹਿਗੁਰੂ। ਉਦੋਂ ਦੇ ਆਪਾਂ ਮੀਂਹ ਨੂੰ ਤਰਸਦੇ ਰਹੇ ਆ ਕਿ ਮੀਂਹ ਆ ਜੇ, ਆ ਜੇ, ਆ ਜੇ, ਨਹੀਂ ਆਇਆ ਤੇ ਅੱਜ ਲੈਂਟਰ ਪੈਣ ਲੱਗਾ ਤੇ ਵਾਹਿਗੁਰੂ ਜੀ ਅੱਜ ਮਿਹਰਬਾਨ ਵੀ ਹੋ ਗਏ ਆ ਕਿ ਹਾਂ ਵੀ ਮੀਂਹ ਵੀ ਪਾਉਣਾ ਹੈ। ਦੇਖੋ ਜਿੱਦਾਂ ਪਰਮਾਤਮਾ ਜੀ ਰੱਖਣ ਉੱਦਾਂ ਹੀ ਰਹਿਣਾ, ਵਾਹਿਗੁਰੂ ਰੱਖੇਗਾ। ਅਸੀਂ ਤੇ ਅਰਦਾਸਾਂ ਕਰ ਸਕਦੇ ਹਾਂ। ਜੇ ਵਿਹੜਾ ਵੀ ਨਾਲੋਂ ਨਾਲ ਸਾਫ਼ ਕਰੀ ਜਾਂਦੇ ਆ ਕਿ ਬਾਅਦ ਚੋਂ ਜੰਮ ਜਾਣੀ ਮਿੱਟੀ, ਫਿਰ ਔਖਾ ਹੋਣਾ ਕਿ ਹੁਣ ਨਾਲੋਂ ਨਾਲ ਕਰ ਲਈਏ, ਗਿੱਲਾ ਗਿੱਲਾ ਤੇ ਲੱਥ ਜਾਏਗਾ। ਵਿੱਚ ਕਈ ਵਾਰੀ ਧੁੱਪ ਲੱਗਦੀ ਹੈ ਤੇ ਕਈ ਵਾਰੀ ਫਿਰ ਬੱਦਲ ਹੋ ਜਾਂਦਾ ਆ। ਧੁੱਪ ਲੱਗੀ ਸੀ ਤੇ ਥੋੜੀ ਖੁਸ਼ੀ ਜਿਹੀ ਹੋਈ ਸੀਗੀ। ਚਾਵਲ ਕਰਕੇ ਆਈ ਚੇਟ। ਮਿਸਤਰੀ ਸਾਹਿਬ ਦੀ ਚੰਗੀ ਤਰ੍ਹਾਂ ਵੀਡੀਓ ਬਣਾ ਲਈਏ, ਠੀਕ ਹੈ ਨਾ? ਇਹ ਸਾਡੇ ਮਿਸਤਰੀ ਜਿਨ੍ਹਾਂ ਦੀ ਮਿਹਨਤ ਅੱਜ ਸਫਲ ਹੋਣ ਲੱਗੀ ਹੈ, ਹਨਾ? ਬਿਲਕੁਲ, ਹਾਂਜੀ। ਮੈਂ ਵੀ ਇੱਥੇ ਹੀ ਬੈਠੀ ਹੋਈ ਹਾਂ, ਦੇਖਦੀ ਪਈ ਹਾਂ, ਜੇ ਕੋਈ ਦੀਦੀ ਵਾਰੀ ਨਹੀਂ ਆਈ ਆ। ਆਂਟੀ ਨੂੰ ਮੈਂ ਫੋਨ ਕੀਤਾ ਕਿ ਸ਼ਾਇਦ ਆਂਟੀ ਆ ਜਾਣ। ਔਰ ਹਲਕੇ ਹਲਕੇ ਨਾ ਛਿੱਟਾਂ ਵੀ ਆਉਣ ਲੱਗ ਗਈਆਂ ਆ। ਦੇਖੋ ਹੁਣ ਬੱਦਲ ਤੇ ਅੱਜ ਇੰਨਾ ਆ ਕਿ ਬਸ ਕਿ ਜਿਵੇਂ ਪੈਣ ਲੱਗਾ ਤੇ ਹਟਣਾ ਹੀ ਨਹੀਂ ਹੈ। ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਤੇ ਅੱਧਾ ਵੀ ਨਹੀਂ ਹੋਇਆ ਲੈਂਟਰ ਦਾ ਕੰਮ ਨਾ, ਇੱਕ ਹਿੱਸਾ ਵੀ ਨਹੀਂ ਹੋਇਆ।
ਪਤਾ ਨਹੀਂ ਇਹ ਵਲੌਗ ਦੋ ਪਾਰਟ 'ਚ ਆਏਗਾ ਜਾਂ ਇੱਕ 'ਚ ਆਏਗਾ, ਇਹ ਤਾਂ ਮੈਂ ਐਡਿਟ ਕਰੂੰਗੀ, ਫਿਰ ਪਤਾ ਚੱਲੇਗਾ, ਕਿਉਂਕਿ ਅਜੇ ਤੱਕ ਮੈਂ ਸ਼ਾਮਾਂ ਤੱਕ ਕੰਟੀਨਿਊ ਕਰਨਾ ਆ, ਜਦੋਂ ਤੱਕ ਲੈਂਟਰ ਦਾ ਕੰਮ ਪੂਰੀ ਤਰ੍ਹਾਂ ਮੁਕੰਮਲ ਨਹੀਂ ਹੁੰਦਾ। ਔਰ ਜੇ ਦੋ 'ਚ ਆਇਆ ਤਾਂ ਫਿਰ ਦੋ ਪਾਰਟ 'ਚ ਪਾ ਦੂੰਗੀ, ਜੇ ਬਾਕੀ ਅਗਰ ਇੱਕ 'ਚ ਐਡਜਸਟ ਹੋ ਸਕਿਆ ਤੇ ਇੱਕ 'ਚ ਕਰੂੰਗੀ। ਇਹ ਤਾਂ ਹੁਣ ਐਡਿਟ ਦੇ ਟਾਈਮ 'ਚ ਪਤਾ ਚੱਲੇਗਾ। ਬਾਕੀ ਹੁਣ ਕੋਈ ਆਉਂਦਾ ਤੇ ਫੇਰ ਹੀ ਮਿਲਾਉਂਦੀ ਆ ਤੁਹਾਨੂੰ। ਕਈ ਵਾਰੀ ਵੀ ਆ ਗਏ ਨੇ ਆਂਟੀ ਕਰਨ ਦੀ ਮੰਮੀ, ਇਹ ਦੇਖਦੀਆਂ ਨਹੀਂ ਕਿ ਹੁਣ ਦੇਖ ਲਓ ਹੁਣ। ਨਹੀਂ, ਇੱਥੇ ਬਣਦਾ ਪਿਆ ਆ ਹੁਣ ਡਿਨਰ ਵਾਸਤੇ ਹਲਵਾ ਆਟੇ ਦਾ ਤੇ ਵੇਸਣ ਦਾ। ਠੀਕ ਹੈ ਜੀ, ਕਾਫੀ ਹੋ ਗਿਆ ਹੈ ਨਾ। ਬਣਦੀ ਪਈ ਰਾਤ ਵਾਸਤੇ ਦਾਲ ਚਾਵਲ ਬਣ ਗਏ ਆ, ਨਾਲ ਪੂੜੀਆਂ। ਠੀਕ ਹੈ, ਇੱਥੇ ਹਲਵਾ ਵੀ ਰੈਡੀ ਹੋ ਗਿਆ।
Hello uncle, hello. ਹੁਣ ਰਾਤ ਦਾ ਟਾਈਮ ਹੋ ਗਿਆ ਹੈ ਤੇ ਹੁਣ ਡਿਨਰ ਦੀ ਤਿਆਰੀ ਹੁੰਦੀ ਹੈ। ਹੁਣ ਕੀ ਬਣਾਇਆ ਹੈ? ਸਬਜੀ, ਦਾਲ, ਹੋਰ? ਅੱਛਾ, ਦਾਲ, ਹਲਵਾ, ਪੂੜੀਆਂ।
ਥੱਕ ਕੇ ਹੁਣ ਬਹਿ ਗਏ ਨੇ, ਬਹੁਤ ਕੰਮ ਕੀਤਾ ਮੁੰਡਿਆਂ ਨੇ। ਫੋਰਮੈਨ ਸਾਹਿਬ ਵੀ ਲੱਗੇ ਹੋਏ ਨੇ ਇੱਧਰ ਸਾਡੇ ਫੋਰਮੈਨ ਵੀਰ ਜੀ, ਇਹ ਬੈਕ ਸਾਈਡ ਤੋਂ ਹੀ ਆਉਂਦੇ ਪਏ ਨੇ। ਸਾਢੇ ਅੱਠ ਦਾ ਟਾਈਮ ਹੋ ਗਿਆ ਤਾਂ ਇਹ ਘੰਟਾ ਡੇਢ ਲੱਗ ਜਾਣਾ ਆ। ਫੋਰਮੈਨ ਆ ਬੈਠੇ ਹੋਏ ਆ। ਇੱਥੇ ਆਏ ਆ ਅਸੀਂ ਕੋਲਡ ਡਰਿੰਕ ਲੈਣ ਰਾਤ ਨੂੰ ਹੀ। ਡੈਡੀ ਆਂਦੇ ਚਲੋ ਸਾਰਿਆਂ ਨੂੰ ਕੋਲਡ ਡਰਿੰਕ ਪਿਆਉਂਦੇ ਆ, ਤੇ ਉਹੀ ਲੈਣ ਆਏ ਸੀਗੇ। ਆਹ ਦੇਖੋ, ਚੱਲਦਾ ਪਿਆ ਲੈਂਟਰ ਦਾ ਕੰਮ। ਸਰਦਾਰ ਜੀ ਵੀ ਆ ਗਏ ਡਿਊਟੀ ਤੋਂ। ਇੱਧਰ ਵੇਖਿਓ, ਇਹ ਵੀ ਬਸ ਅਜੇ ਹੁਣੇ ਹੀ ਆਏ ਨੇ। ਹੋਰ ਹੁਣ ਮੈਂ ਆਈ ਹਾਂ ਉੱਪਰ ਤੇ ਵੇਖੀ ਐ। ਆਜੋ ਮਰ ਅੱਗੇ ਹੋ ਕੇ ਵੇਖ ਲਓ। ਅੱਛਾ, ਹੁਣ ਆ ਹੀ ਰਹਿ ਗਿਆ ਥੋੜਾ ਜਿਹਾ ਨਾ, ਆਹ ਟੁਕੜਾ ਰਹਿ ਗਿਆ, ਬਾਕੀ ਸਾਰਾ ਬਣ ਗਿਆ ਆ। ਸਭ ਲੱਗੇ ਹੋਏ ਆ। ਜੰਨਤ ਮਿਹਰ।
ਸਾਹਮਣੇ ਨਾ ਇਹ ਪਹਾੜਾਂ ਤੇ ਲਾਈਟਾਂ ਨੇ ਛੋਟੀਆਂ ਛੋਟੀਆਂ, ਤੇ ਆਹ ਸਾਹਮਣੇ ਜਿਹੜੀਆਂ ਦੋ ਲਾਈਟਾਂ ਦਿਸਦੀਆਂ ਪਈਆਂ ਨਾ, ਇਹਦੇ ਪਰਲੀ ਸਾਈਡ ਛੋਟੀਆਂ ਛੋਟੀਆਂ ਜਿਹੜੀਆਂ ਲਾਈਟਾਂ ਹੈ, ਉਹ ਨੈਣਾ ਦੇਵੀ ਹਨਾ, ਇੱਥੇ ਹੀ ਹੈ ਨਾ ਮਾਤਾ ਨੈਣਾ ਦੇਵੀ? ਹਾਂ, ਇੱਥੇ।
ਸਵਾ ਦਸ ਦਾ ਟਾਈਮ ਹੋ ਚੁੱਕਿਆ ਹੈ, ਲੈਂਟਰ ਪੈ ਚੁੱਕਿਆ, ਫ੍ਰੀ ਹੋ ਗਏ ਆ। ਇੱਧਰ ਭਾਂਡੇ ਫ੍ਰੀ ਹੋ ਗਏ ਨੇ, ਉੱਧਰ ਅੰਕਲ ਹੁਣੀ ਬੈਠੇ ਆ ਤੇ ਜਿਨ੍ਹਾਂ ਨੇ ਰੋਟੀ ਖਾਣੀ ਉਹ ਖਾਂਦੇ ਪਏ ਨੇ ਤੇ ਉਹ ਉੱਧਰ ਵੀ ਖੜੇ ਹੋਏ ਨੇ। ਮਤਲਬ ਸਾਰਾ ਲੈਂਟਰ ਦਾ ਕੰਮ ਅੱਜ ਕੰਪਲੀਟ ਹੋ ਚੁੱਕਿਆ ਹੈ। ਸਵਾ ਦਸ ਹੋ ਗਏ ਨੇ ਤੇ ਨੌ ਕੁ ਵਜੇ ਦੇ ਲੱਗੇ ਹੋਏ ਸੀ, ਬਹੁਤ ਟਾਈਮ ਲੱਗ ਗਿਆ।
ਹਾਂਜੀ, ਇਹ ਮਾਰਨਿੰਗ ਦਾ ਟਾਈਮ ਆ। ਰਾਤ ਨੂੰ ਕਾਫੀ ਲੇਟ ਹੋ ਗਈ ਸੀ, ਸਾਢੇ ਦਸ ਗਿਆਰਾਂ। ਜੰਨਤ ਨੇ ਉਸ ਤੋਂ ਪਹਿਲਾਂ ਕਲਿੱਪ ਲਈ ਸੀ। ਉਹ ਰਾਤ ਦਾ ਹੀ ਮੀਂਹ ਸਟਾਰਟ ਹੋਇਆ ਆ। ਇਹ ਸਾਂਭ ਕੇ ਰੱਖਿਆ ਹੋਇਆ ਸਮਾਨ, ਭਾਂਡੇ ਭੁੰਡੇ ਵੀ ਸਾਫ਼ ਕਰਨ ਵਾਲੇ ਪਏ ਆ ਹਜੇ। ਆਹ ਦੇਖੋ, ਜਿਹੜਾ ਰਾਤੀ ਮਤਲਬ ਕਿ ਰੋਟੀ ਪਾਣੀ ਬਣਿਆ ਸੀਗਾ। ਔਰ ਮੀਂਹ ਸ਼ੁਰੂ ਹੋਇਆ, ਇੱਕ ਵਾਰੀ ਜਾ ਕੇ ਨਾ ਦੇਖ ਕੇ ਆਉਂਦੀ ਹਾਂ ਉੱਪਰ ਦਾ ਮਾਹੌਲ। ਉੱਪਰ ਚੱਲੀ ਆ, ਮੀਂਹ ਨਾ ਤਾਂ ਛੱਤੜੀ ਲੈ ਲਈ ਹੈ। ਦੇਖੋ। ਹਾਂਜੀ, ਹੁਣ ਇਹ ਵੀਡੀਓ ਇੱਥੇ ਹੀ ਇਹਦੀ ਐਂਡਿੰਗ ਲੈਣੀ ਆ। ਦੇਖਦੇ ਹਾਂ, ਐਡਿਟ ਕਰਨ ਲੱਗੇ ਪਤਾ ਚੱਲੇਗਾ ਕਿੰਨੀ ਵੱਡੀ ਹੈ, ਇੱਕ ਪਾਰਟ 'ਚ ਹੈ ਕਿ ਦੋ 'ਚ ਹੈ, ਪਤਾ ਨਹੀਂ, ਤੇ ਉਸ ਟਾਈਮ ਹੀ ਪਤਾ ਚੱਲੇਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਔਰ ਪਲੀਜ਼ ਜਿਹੜਾ ਵੀ ਵੀਡੀਓ ਨੂੰ ਦੇਖਦਾ ਨਾ, ਵਿਊਜ਼ ਤਾਂ ਥੋੜ੍ਹੇ ਬਹੁਤ ਆ ਜਾਂਦੇ ਆ, ਸੋ ਜਿੰਨੇ ਵੀ, ਬਟ ਲਾਈਕ ਔਰ ਕਮੈਂਟ ਨਹੀਂ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਔਰ ਚਲੋ ਜੀ, ਫਿਰ ਮਿਲਦੇ ਆ ਜੀ ਨੈਕਸਟ ਵਲੌਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।